ਹਾਂਜੀ ਪ੍ਰਧਾਨ ਜੀ, ਅੱਜ ਜਿਹੜਾ ਜੱਥਾ ਲੈ ਕੇ ਰਵਾਨਾ ਹੋ ਰਹੇ ਤੇ ਨਾਅਰੇਬਾਜ਼ੀ ਸਰਕਾਰ ਖਿਲਾਫ ਕਰ ਰਹੇ, ਕੀ ਮਾਮਲਾ ਕੀ ਹੈ ਜੀ?
ਅਸੀਂ ਸਭ ਤੋਂ ਪਹਿਲਾਂ ਧੰਨਵਾਦ ਕਰਦੇ ਹਾਂ ਕਿ ਜਿਹੜਾ ਨਗਰ ਸਭਰਾ ਦੇ ਵਿੱਚ ਇੱਥੇ ਜੌਨ ਬਾਬਾ ਸ਼ਾਮ ਸਿੰਘ ਅਟਾਰੀ ਦਾ ਜੌਨ ਚੱਲਦਾ, ਔਰ ਇਹ ਜੌਨ ਜਿਹੜਾ ਵਾ ਖਨੌਰੀ ਮੋਰਚੇ ਦੇ ਵਿੱਚ ਪਹੁੰਚ ਰਿਹਾ ਵੱਡੇ ਪੱਧਰ ਤੇ, ਔਰ ਕਰੀਬ 9.25 ਮਹੀਨੇ ਹੋ ਗਏ ਮੋਰਚਾ ਚੱਲਦਿਆਂ ਨੂੰ, ਔਰ ਸਰਕਾਰ ਅਜੇ ਤੋਂ ਟੱਸ ਤੋਂ ਮੱਸ ਨਹੀਂ ਹੋਈ। ਵੱਡੇ ਪੱਧਰ ਤੇ ਨੁਕਸਾਨ ਹੋਇਆ, ਕਿਸਾਨ ਸ਼ਹੀਦ ਹੋਏ, ਸ਼ੁਭਕਰਨ ਜਿਹੜਾ ਵਾ ਤਸ਼ੱਦਦ ਕਰਕੇ ਜਿਹੜਾ ਨੂੰ ਸ਼ਹੀਦ ਕੀਤਾ ਗਿਆ, ਔਰ ਜਿਹਦੇ ਵਿੱਚ ਆਖਰੀ ਫੈਸਲਾ ਜਿਹੜਾ ਸੀਗਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਵੱਲੋਂ ਕਿ ਜੇ ਸਰਕਾਰ ਅਜੇ ਤੱਕ ਵੀ ਜਿਹੜੀ ਆ ਉਹ ਸੁੱਤੀ ਪਈ ਆ ਤੇ ਉਹਦੇ ਤੇ ਫਿਰ ਆਖਰੀ ਹਥਿਆਰ ਇੱਕ ਹੀ ਹੁੰਦਾ ਵਾ ਕਿ ਮਰ ਜਾਣਾ ਮਨਜ਼ੂਰ ਆ, ਜਿਹਦੇ 'ਚ ਮਰਨ ਅਨਸ਼ਨ ਜਿਹੜਾ ਵਾ ਸਰਦਾਰ ਜਗਜੀਤ ਸਿੰਘ ਵੱਲੋਂ ਰੱਖਿਆ ਗਿਆ, ਔਰ ਉਹਦੇ ਬਾਰੇ 16 ਤਰੀਕ ਨੂੰ ਵੀ ਜਿਹੜੀ ਸੀ ਚੰਡੀਗੜ੍ਹ ਪ੍ਰੈਸ ਤੋਂ ਜਾਣਕਾਰੀ ਦਿੱਤੀ ਗਈ ਸੀ, ਔਰ 18 ਤਰੀਕ ਨੂੰ ਜਿਹੜਾ ਹੈਗਾ ਵਾ ਮਜ਼ਦੂਰ ਮੋਰਚੇ ਵੱਲੋਂ ਔਰ ਸੰਯੁਕਤ ਕਿਸਾਨ ਮੋਰਚੇ ਵੱਲੋਂ ਕਿ ਜੇ 26 ਤਰੀਕ ਤੋਂ ਲੈ ਕੇ 6 ਤਰੀਕ ਤੱਕ ਕੋਈ ਸਰਕਾਰ ਜਿਹੜੀ ਆ ਨਹੀਂ ਕਿਸੇ ਗੱਲ ਤੇ ਬੋਲਦੀ ਤਾਂ ਫਿਰ ਜਿਹੜੇ ਜਥੇ ਆ ਸ਼ੰਭੂ ਬਾਰਡਰ ਤੋਂ ਜਥੇ ਬਣਾ ਕੇ ਕਿੰਨੇ ਕਿੰਨੇ ਦੇ ਜਥੇ ਬਣਾਉਣੇ ਆ, ਔਰ ਉਹ 26 ਆਪਣਾ 6 ਤਰੀਕ ਤੋਂ ਰਵਾਨਾ ਹੋਣਗੇ। ਔਰ ਉਸ ਦੇ ਨਾਲ ਨਾਲ ਸਰਦਾਰ ਜਗਜੀਤ ਸਿੰਘ ਡੱਲੇਵਾਲ ਜੇ ਕੁਰਬਾਨੀ ਦੇ ਜਾਂਦਾ ਤੇ ਉਸ ਤੋਂ ਬਾਅਦ ਸਰਦਾਰ ਸੁਖਜੀਤ ਸਿੰਘ ਹਰਦੋਹ ਝੰਡੇ ਪੰਜਾਬ kisan union ਜਥੇਬੰਦੀ ਤੋਂ ਸੂਬਾ ਪ੍ਰਧਾਨ ਨੇ, ਫਿਰ ਮਰਨ ਵਰਤ ਤੇ ਉਹ ਬੈਠਣਗੇ। ਔਰ ਉਸ ਤੋਂ ਬਾਅਦ ਜਿਹੜਾ ਦਾਸ ਦਾ ਕੋਟਬੁੱਢਾ ਜਥੇਬੰਦੀ ਵੱਲੋਂ ਨਾਮ ਦਰਜ ਰੱਖਿਆ ਗਿਆ ਕਿ ਸਰਦਾਰ ਸੁਖਜੀਤ ਸਿੰਘ ਹਰਦੋਹ ਝੰਡੇ ਤੋਂ ਬਾਅਦ ਫਿਰ ਕੋਟਬੁੱਢਾ ਜਥੇਬੰਦੀ ਦੇ ਲੀਡਰ ਵੱਲੋਂ ਔਰ ਦਾਸ ਖੁਦ ਸਰਦਾਰ ਇੰਦਰਜੀਤ ਸਿੰਘ ਤੀਜੇ ਨੰਬਰ ਤੇ ਫਿਰ ਉਹ ਮਰਨ ਅਨਸ਼ਨ ਤੇ ਬੈਠੂਗਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਅੱਜ ਕਿੰਨੇ ਵਿਅਕਤੀ ਜਿਹੜੇ ਜੱਥਾ ਇੱਥੋਂ ਲੈ ਕੇ ਚੱਲੇ ਜੀ, ਕੀ ਕਹਿਣਾ ਤੁਹਾਡਾ ਜੀ?
ਹਾਂਜੀ, ਮੈਂ ਸਰਦਾਰ ਅਮਰਜੀਤ ਸਿੰਘ, ਸੀਨੀਅਰ ਮੀਤ ਪ੍ਰਧਾਨ ਜ਼ੋਨ ਸਭਰਾ ਬਾਬਾ ਸ਼ਾਮ ਸਿੰਘ ਅਟਾਰੀ ਕਿਸਾਨ ਸੰਘਰਸ਼ ਕਮੇਟੀ ਦਾ ਵਰਕਰ ਹੋਣ ਦਾ ਕਰਕੇ ਅਸੀਂ ਅੱਜ ਇੱਥੇ ਸਭਰਾ ਤੋਂ ਇਕੱਠੇ ਹੋ ਕੇ ਜਥਾ ਖਨੌਰੀ ਬਾਰਡਰ ਤੇ ਜਾ ਰਿਹਾ ਜੀ। ਇਹ ਮੋਰਚਾ ਪਹਿਲਾਂ ਦਿੱਲੀ ਲੱਗਾ ਸੀ, ਉਹਦੇ ਵਿੱਚ ਮੰਗਾਂ ਮੰਨ ਕੇ ਸਰਕਾਰ ਭੱਜ ਗਈ ਸੀ। ਦੁਬਾਰਾ ਕਿਸਾਨਾਂ ਨੇ ਦਿੱਲੀ ਜਾਣਾ ਚਾਹਿਆ, ਪਰ ਸਰਕਾਰ ਨੇ ਕਿਸਾਨਾਂ ਨੂੰ ਦਿੱਲੀ ਨਹੀਂ ਜਾਣ ਦਿੱਤਾ। 9 ਮਹੀਨੇ ਹੋ ਗਏ ਆ, ਕਿਸਾਨ ਖਨੌਰੀ ਤੇ ਸ਼ੰਭੂ ਬਾਰਡਰ ਤੇ ਬੈਠੇ ਆ ਔਰ ਕਿਸਾਨਾਂ ਨੇ ਆਖਰੀ ਫੈਸਲਾ ਲੈ ਲਿਆ ਕਿ ਇਹਦੇ ਨਾਲੋਂ ਤੇ ਮਰ ਜਾਣਾ ਚੰਗਾ, ਘਰ ਬਹਿ ਕੇ ਸਲਫਾਸ ਦੀਆਂ ਗੋਲੀਆਂ ਖਾਣ ਨਾਲੋਂ, ਫਾਹਾ ਲੈ ਕੇ ਮਰਨ ਨਾਲੋਂ ਸਰਕਾਰ ਦੇ ਗਲ ਲੱਗ ਕੇ ਮਰ ਜਾਣਾ ਚੰਗਾ। ਸੋ ਅੱਜ ਇਸੇ ਕੜੀ ਦੇ ਤਹਿਤ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ ਵੱਲੋਂ ਬਹੁਤ ਵਰਕਰ ਜਾ ਰਹੇ ਆ ਖਨੌਰੀ ਬਾਰਡਰ ਤੇ, ਤੇ ਰੋਸ ਵਜੋਂ, ਇਹਦੇ ਰੋਸ ਵਜੋਂ ਡੱਲੇਵਾਲ ਸਾਹਿਬ ਮਰਨ ਵਰਤੇ ਬਹਿ ਰਹੇ ਆ ਜੀ। ਉਸ ਤੋਂ ਬਾਅਦ 'ਚ ਸਾਡੇ ਕਨਵੀਨਰ ਸਾਹਿਬ ਸਰਦਾਰ ਇੰਦਰਜੀਤ ਸਿੰਘ ਵੀ ਬਹਿ ਰਹੇ ਆ, ਪਰ ਇੱਥੇ ਇਹ ਕੰਮ ਮੁੱਕਣਾ ਨਹੀਂ, ਇਹ ਲੀਡਰਾਂ ਦੀਆਂ ਲਾਈਨਾਂ ਲੱਗ ਜਾਣੀਆਂ। ਮਗਰ ਸਰਕਾਰ ਨੂੰ ਇਹ 'ਤੇ ਗੌਰ ਕਰਨਾ ਚਾਹੀਦਾ, ਸਰਕਾਰ ਨੂੰ ਸੋਚਣਾ ਚਾਹੀਦਾ, ਸਰਕਾਰ ਇੱਥੇ ਗੌਰ ਕਰਕੇ ਫੈਸਲਾ ਕਰੇ। ਔਰ ਨਾਲ ਹੀ ਮੈਂ ਜਿਹੜੇ ਘਰੇ ਬੈਠੇ ਆ ਸੁੱਤੇ ਕਿਸਾਨ ਆ, ਉਹਨਾਂ ਨੂੰ ਵੀ ਕਹਿਣਾ ਚਾਹੁੰਦਾ ਕਿ ਉੱਠੋ, ਮਗਰੋਂ ਅੱਖਾਂ 'ਚ ਘਸੁੰਨ ਦੇ ਦੇ ਕੇ ਨਾ ਰੋਇਓ, ਮੁੜ ਕੇ ਸਾਡੇ ਲਈ ਭੱਜਣਾ ਜੇ। ਪ੍ਰਧਾਨ ਜੀ ਹੁਣ ਕੁਝ ਬਣੂ ਤੇ ਪ੍ਰਧਾਨ ਹੋਣੀ ਦਾ ਜ਼ੋਰ ਲਾਉਣ ਡਏ ਆ। ਇਸ ਕਰਕੇ ਇਹਦੀਆਂ ਬੇਨਤੀਆਂ ਕਰਦਾ ਖਿਮਾ ਦਾ ਜਾਚਕ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ, ਜਿਹੜਾ ਜੱਥਾ ਲੈ ਕੇ ਰਵਾਨਾ ਹੋ ਰਹੇ, ਕੀ ਕਹਿਣਾ ਹੈ ਜੀ?
ਮੈਂ ਜਗਜੀਤ ਸਿੰਘ, ਇਕਾਈ ਪ੍ਰਧਾਨ ਸਭਰਾ ਕਿਸਾਨ ਸੰਘਰਸ਼ ਕਮੇਟੀ ਕੋਟ ਬੁੱਢਾ। ਅੱਜ ਜਿਹੜਾ ਪਿੰਡ ਸਭਰਾ ਤੋਂ ਵੱਡੇ ਪੱਧਰ ਤੇ ਜੱਥਾ ਜੋਨ ਸ਼ਾਮ ਸਿੰਘ ਅਟਾਰੀ ਸਭਰਾ ਵੱਲੋਂ ਜਾ ਰਿਹਾ ਵਾ। ਇਹ ਜੱਥਾ ਜਿਹੜਾ ਵਾ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਜਿਹੜੇ ਕੱਲ੍ਹ ਨੂੰ 26 ਤਰੀਕ ਨੂੰ ਜਿਹੜਾ ਅਣਸ਼ਨ ਮਰਨ ਵਰਤ ਜਿਹੜਾ ਬੈਠਣ ਲੱਗੇ ਆ, ਉਹਨਾਂ ਦੇ ਹੌਸਲਾ ਅਫਜ਼ਾਈ ਵਾਸਤੇ, ਉਹਨਾਂ ਦੇ ਨਾਲ ਬੈਠਣ ਵਾਸਤੇ ਉਹ ਜਾ ਰਹੇ ਆ। ਵੱਡੇ ਪੱਧਰ ਤੇ ਜਿਹੜਾ ਜੱਥਾ ਇੱਥੋਂ ਜਾ ਰਿਹਾ ਵਾ, ਜਿੱਦਾਂ ਪ੍ਰਧਾਨ ਜੀ ਉਹਨਾਂ ਨੇ ਤੁਹਾਨੂੰ ਦੱਸ ਹੀ ਦਿੱਤਾ ਕਿ ਉਹਨਾਂ ਤੋਂ ਬਾਅਦ ਜਿਸ ਤਰ੍ਹਾਂ ਵੀ ਜਿੱਦਾਂ ਵੀ ਜੇ ਜਗਜੀਤ ਸਿੰਘ ਡੱਲੇਵਾਲ ਜੀ ਇੱਥੋਂ ਦੁਨੀਆ ਤੋਂ ਰੁਖਸਤ ਹੁੰਦੇ ਆ, ਤਾਂ ਉਸ ਤੋਂ ਬਾਅਦ ਜਿਹੜਾ ਦੂਜੇ ਨੰਬਰ ਤੇ ਸੁਖਜੀਤ ਸਿੰਘ ਹਰਦੋ ਝੰਡੇ ਤੇ ਤੀਜੇ ਨੰਬਰ ਤੇ ਸਰਦਾਰ ਇੰਦਰਜੀਤ ਸਿੰਘ ਕੋਟ ਬੁੱਢਾ, ਉਹਨਾਂ ਦੀ ਵਾਰੀ ਆਵੇਗੀ ਤੇ ਆਪੋ ਆਪਣੀਆਂ ਵਾਰੀਆਂ ਲਾਉਣਗੇ। ਵੱਡੇ ਪੱਧਰ ਤੇ ਸੰਗਤਾਂ ਜਿਹੜੀਆਂ ਸਭਰਾ ਤੋਂ ਜਾ ਰਹੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।